ਹਾਂਜੀ, ਅੱਜ ਸਾਡੇ ਸਪੈਸ਼ਲ ਨੀਡ ਵਾਲੇ ਬੱਚੇ ਜਿਹੜੇ ਹੈਗੇ ਆ, ਇਹਨਾਂ ਨੇ ਰੱਖੜੀ ਦੇ ਮੌਕੇ ਦੇ ਉੱਤੇ ਇੱਥੇ ਡੀਸੀ ਆਫਿਸ 'ਚ ਸਟਾਲ ਲਗਾਏ ਆ। ਆਪਣੇ ਹੱਥਾਂ ਨਾਲ ਇਹਨਾਂ ਨੇ ਇਹ ਬ੍ਰੈਸਲੇਟ ਬਣਾਏ ਆ ਜੀ, ਇਹ ਰੱਖੜੀ ਬਣਾਈ ਹੈਗੀ ਹੈ, ਇਹ ਬੈਗ ਜਿਹੜੇ ਆ ਉਹ ਤਿਆਰ ਕੀਤੇ ਆ, ਬਲੌਕ ਪ੍ਰਿੰਟਿੰਗ ਇਹ ਕੀਤੀ ਹੈ। ਤੇ ਸਾਡੇ ਬੱਚਿਆਂ ਦੇ ਵਿੱਚ ਬਹੁਤ ਟੈਲੈਂਟ ਹੈ, ਬੱਚੇ ਬਹੁਤ ਅੱਛਾ ਕੰਮ ਕਰ ਰਹੇ ਆ। ਸਾਡੇ ਇਹ ਮੈਡਮ ਹੈਗੇ ਆ, ਪ੍ਰਦੀਪ ਮੈਡਮ, ਪ੍ਰੀਤੀ ਮੈਮ, ਇਹਨਾਂ ਦੇ ਕੋਆਪਰੇਸ਼ਨ ਦੇ ਨਾਲ ਇਹ ਸਾਰਾ ਇਹ ਬੱਚੇ ਕਰ ਰਹੇ ਆ। ਤੇ ਡੀਸੀ ਸਾਹਿਬ ਵੀ ਬਹੁਤ ਖੁਸ਼ ਹੈ, ਡੀਸੀ ਸਾਹਿਬ ਨੇ ਅਲਾਉ ਕੀਤਾ ਤੇ ਇੱਥੇ ਡੀਸੀ ਆਫਿਸ ਦੇ ਵਿੱਚ ਜਿੰਨੇ ਵੀ EMPLOYEES ਆ, ਇਹ ਬੱਚਿਆਂ ਦੀ ਹੈਂਡਮੇਡ ਜਿਹੜੀਆਂ ਰੱਖੜੀਆਂ ਹੈਗੀਆਂ ਉਹ ਖਰੀਦ ਰਹੇ ਆ ਤੇ ਬੱਚਿਆਂ ਨੂੰ ਬਹੁਤ ਹੈਲਪ ਹੋ ਰਹੀ ਹੈ ਇਹਦੇ ਨਾਲ।
ਕਿਤੇ ਨਾ ਕਿਤੇ ਇਹਨਾਂ ਦੇ ਜਿਹੜੇ ਕਈਆਂ ਦੇ ਪੇਰੈਂਟਸ ਆ, ਨਕਾਰਦੇ ਆ ਬੱਚਿਆਂ ਨੂੰ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਇਹ ਕੁਦਰਤ ਦੀ ਦਾਤ ਹੈ ਜੀ। ਕੁਦਰਤ ਦੀ ਦਾਤ ਨੂੰ ਕਦੇ ਵੀ ਸਾਨੂੰ ਦੁਰਕਾਰਨਾ ਨਹੀਂ ਚਾਹੀਦਾ। ਇਹਨਾਂ ਬੱਚਿਆਂ ਦੇ ਅੰਦਰ ਵੀ ਬਹੁਤ ਟੈਲੈਂਟ ਹੈ, ਇਹਨਾਂ ਦੇ ਵੀ ਦਿਲ ਆ, ਇਹਨਾਂ ਨੂੰ ਸਮਝਣਾ ਚਾਹੀਦਾ ਸਾਨੂੰ ਔਰ ਇਹਨਾਂ ਦੀ ਹੈਲਪ ਕਰਨੀ ਚਾਹੀਦੀ ਹੈ। ਜਿੱਥੇ ਡਿਪਾਰਟਮੈਂਟ, ਸਰਕਾਰਾਂ ਇਹਨਾਂ ਦੀ ਹੈਲਪ ਕਰ ਰਹੀਆਂ, ਉੱਥੇ ਪੇਰੈਂਟਸ ਨੂੰ ਵੀ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਸਰਕਾਰਾਂ ਤੇ ਡਿਪਾਰਟਮੈਂਟ ਤੁਹਾਡੇ ਇਹਨਾਂ ਬੱਚਿਆਂ ਲਈ ਬਹੁਤ ਹੈਲਪ ਕਰ ਰਹੀ ਹੈ, ਤੁਸੀਂ ਇੱਕ ਵਾਰੀ ਅੱਗੇ ਆਓ ਤੇ ਤੁਹਾਨੂੰ ਹਰ ਤਰ੍ਹਾਂ ਦੀ ਹੈਲਪ ਮਿਲੇਗੀ। ਪਰਮਾਤਮਾ ਵੱਲੋਂ ਦਿੱਤੀ ਹੋਈ ਦਾਤ ਨੂੰ ਕਬੂਲਣਾ ਚਾਹੀਦਾ ਹੈ।
ਮੈਡਮ, ਜਿਹੜਾ ਇਹਨਾਂ ਦਾ ਤੁਸੀਂ ਹੁਣ ਹੁਨਰ ਦੇਖਿਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਬਹੁਤ ਹੀ ਅੱਛਾ ਹੁਨਰ ਹੈ ਜੀ। ਦੇਖੋ, ਮੈਨੂੰ ਲੱਗਦਾ ਆ ਮੈਂ ਵੀ ਨਹੀਂ ਬਣਾ ਸਕਦੀ, ਮੈਨੂੰ ਨਹੀਂ ਬਣਾਉਣੀ ਆਉਂਦੀ। ਆਹ ਦੇਖੋ, ਇਹਨਾਂ ਨੇ ਜਿਹੜਾ ਬਣਾਇਆ, ਇਹ ਬਹੁਤ ਬਰੀਕ ਬੀਡਸ ਦੇ ਨਾਲ ਬਣਾਇਆ, ਬਹੁਤ ਮਿਹਨਤ ਔਰ ਬੱਚਿਆਂ ਨੇ ਆਪ ਬਣਾਇਆ ਹੈਗਾ ਇਹ। ਸੋ ਹੁਨਰ ਦੀ ਕੋਈ ਕਮੀ ਨਹੀਂ ਹੈਗੀ ਇਹਨਾਂ ਦੇ ਵਿੱਚ, ਸਿਰਫ ਇਹਨਾਂ ਨੂੰ ਪਿਆਰ ਦੀ ਜ਼ਰੂਰਤ ਹੈ, ਕੋਆਪਰੇਸ਼ਨ ਦੀ ਜ਼ਰੂਰਤ ਹੈ, ਇੱਕ ਪਲੇਟਫਾਰਮ ਦੀ ਜ਼ਰੂਰਤ ਹੈ। ਬਹੁਤ ਅੱਛਾ ਕੰਮ ਕਰ ਰਹੇ ਹੈ।
ਠੀਕ ਹੈ ਮੈਡਮ, thank you.
Sir, ਮੇਰਾ ਨਾਮ ਪ੍ਰਦੀਪ ਕੌਰ ਹੈ। ਮੈਂ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਐਜ਼ ਏ ਡੀਐਸ the job ਕਰਦੀ ਹਾਂ।
ਮੈਡਮ, ਅੱਜ ਜਿਹੜੇ ਬੱਚਿਆਂ ਨੇ ਰੱਖੜੀਆਂ ਲਗਾਈਆਂ, ਗਿਫਟ ਹੈਂਪਰਸ ਲਗਾਏ ਆ, ਇਹ ਕਿੱਥੋਂ ਆਏ ਨੇ ਤੇ
ਸਰ, ਇਹ ਸਾਡੇ ਵਿਸ਼ੇਸ਼ ਲੋੜਾਂ ਵਾਲੇ ਬੱਚਿਆਂ ਵੱਲੋਂ ਤਿਆਰ ਕੀਤੇ ਗਏ ਨੇ ਤੇ ਅਸੀਂ ਹਰ ਸਾਲ ਹੀ ਕੋਈ ਵੀ ਫੈਸਟੀਵਲ ਹੋਵੇ, ਰੱਖੜੀ ਦਾ ਹੋਵੇ, ਦੀਵਾਲੀ ਦਾ ਹੋਵੇ, ਤੇ ਅਸੀਂ ਬੱਚਿਆਂ ਵੱਲੋਂ ਤਿਆਰ ਕਰਵਾ ਕੇ ਤੇ ਅਸੀਂ ਅਲੱਗ-ਅਲੱਗ ਜਗ੍ਹਾ 'ਤੇ ਪ੍ਰਦਰਸ਼ਨੀਆਂ ਲਗਵਾਉਂਦੇ ਹਾਂ ਜੀ।
ਮੈਡਮ, ਇਹ ਸਪੈਸ਼ਲ ਬੱਚੇ ਨੇ ਤੇ ਕਿਵੇਂ ਦੇਖਦੇ ਹੋ ਕਿ ਇਹਨਾਂ ਨੂੰ ਟ੍ਰੇਨਿੰਗ ਦੇਣਾ ਬੜਾ ਔਖਾ ਹੋ ਜਾਂਦਾ ਕਈ ਵਾਰ?
ਸਰ, ਇਹਦੇ ਲਈ ਸਾਡੇ ਕੋਲ ਸਪੈਸ਼ਲ ਟੀਚਰਸ ਨੇ। ਅਗਰ ਸਪੈਸ਼ਲ ਬੱਚੇ ਨੇ ਤਾਂ ਸਾਡੇ ਕੋਲ ਸਪੈਸ਼ਲ ਟੀਚਰਸ ਵੀ ਨੇ ਜੋ ਇਹਨਾਂ ਨੂੰ ਟ੍ਰੇਨਡ ਕਰਦੇ ਨੇ।
ਤੇ ਇਹ ਇਹਨਾਂ ਦੇ ਮਾਪੇ ਕਈ ਵਾਰ ਇਹਨਾਂ ਨੂੰ ਛੱਡ ਜਾਂਦੇ ਨੇ ਤੇ ਫਿਰ ਇਹਨਾਂ ਦਾ ਖਿਆਲ ਕਿਵੇਂ ਰੱਖਦੇ ਹੋ?
ਸਰ, ਜਿਹੜੇ ਫਿਲਹਾਲ ਮਤਲਬ ਕੁਝ ਕੇਸਿਸ ਇੱਦਾਂ ਦੇ ਹੁੰਦੇ ਨੇ ਵੀ ਜਿਹੜੇ ਪੇਰੈਂਟਸ ਨਕਾਰਦੇ ਨੇ ਵੀ ਸਾਡੇ ਬੱਚਿਆਂ ਦੇ ਮਤਲਬ ਬੱਚੇ ਇੱਦਾਂ ਦੇ ਨਹੀਂ ਹੈਗੇ ਜਾਂ ਨਹੀਂ ਹੈ। ਮੇਰੀ ਸਭ ਨੂੰ ਇਹੀ ਅਪੀਲ ਹੈ ਵੀ ਅਗਰ ਬੱਚਾ ਸਪੈਸ਼ਲ ਹੈ ਤਾਂ ਉਹਦੇ ਲਈ ਸਪੈਸ਼ਲ ਟ੍ਰੇਨਿੰਗਸ ਵੀ ਨੇ, ਸਪੈਸ਼ਲ ਟੀਚਰਸ ਵੀ ਨੇ, ਸਪੈਸ਼ਲ ਸਟੱਡੀ ਵੀ ਹੈ। ਇਸ ਕਰਕੇ ਬੱਚਿਆਂ ਨੂੰ ਅੱਗੇ ਲਿਆਉਣਾ ਚਾਹੀਦਾ ਆ, ਮਤਲਬ ਨਕਾਰਨਾ ਨਹੀਂ ਚਾਹੀਦਾ ਬੱਚਿਆਂ ਨੂੰ ਕਿਸੇ ਵੀ ਤਰ੍ਹਾਂ ਦਾ।
ਬੱਚਿਆਂ ਵੱਲੋਂ ਕਿੱਦਾਂ ਦਾ ਅੱਜ ਰੱਖੜੀ ਦੇ
ਸਰ, ਤੁਸੀਂ ਬੱਚਿਆਂ ਦਾ ਟੈਲੈਂਟ ਦੇਖ ਕੇ ਮਤਲਬ ਬਾ ਕਮਾਲ ਟੈਲੈਂਟ ਹੈ ਜੀ ਬੱਚਿਆਂ ਦੇ ਵਿੱਚ। ਸ਼ਾਇਦ ਅਸੀਂ ਵੀ ਉਹ ਕੰਮ ਨਹੀਂ ਕਰ ਪਾ ਰਹੇ ਜੋ ਬੱਚੇ ਇੰਨੀ ਸਫਾਈ ਦੇ ਨਾਲ ਜਿਹੜਾ ਉਹ ਸਮਾਨ ਬਣਾਉਂਦੇ ਨੇ।
ਤੇ ਕਿੰਨੀ ਜਗ੍ਹਾ ਲੁਧਿਆਣੇ ਤੋਂ?
ਸਰ, ਫਿਲਹਾਲ ਅੱਜ ਅਸੀਂ ਫਸਟ ਕੈਂਪ ਲਗਾਇਆ ਜੀ, ਡੀਸੀ ਆਫਿਸ ਦੇ ਵਿੱਚ ਲਗਾਇਆ ਹੈ ਜੀ।
ਨਿਸ਼ਾ ਸਕਸੇਨਾ।
ਕੀ ਕਹਿਣਾ ਚਾਹੋਗੇ?
ਤੋਂ ਆਏ ਹੋ?
जीपीएस मॉडल ग्राम से। ये हमारे स्कूल के बच्चे हैं सारे और काफ़ी टैलेंटेड हैं। इनको एक अगर हम कोई सैंपल बना के दे देते हैं, बच्चे वो कॉपी कर लेते हैं सारे।
क्या आज क्या जो रखड़ी का दिन मनाया गया, क्या तैयारी बच्चों ने की है?
बिल्कुल, बच्चों ने करी है। सारे बच्चे खुश होकर करते हैं, बल्कि पूछते हैं कि मैडम, हमने कब काम करना है, अगला हमारा प्रोजेक्ट कौन सा है। इस बार दिवाली आएगी तो बच्चे अभी से दिवाली के लिए काफ़ी प्रोत्साहित हैं कि हमने ये काम करना है।
ਕਿੰਨਾ ਔਖਾ ਲੱਗਦਾ ਬੱਚਿਆਂ ਨੂੰ?
नहीं, कोई औखा नहीं लग रहा। ये तो हमारी फैमिली है, इनके बिना तो हमारा दिल ही नहीं लगता।
ਬੱਚਿਆਂ ਨੂੰ ਚੰਗਾ ਲੱਗਦਾ ਬੱਚਿਆਂ?
बहुत। इनके साथ काम करना, एक नॉर्मल बच्चों के बजाय इनके साथ काम करना बहुत अच्छा है। इनके साथ काम करके है ना, एक अलग सी ही सुख की अनुभूति होती है।
DO madam ਆਏ ਕਿ ਬੱਚੇ को रखड़ी बनवा के गए, रखड़ी खरीद के ਕਿੱਦਾਂ ਲੱਗਦਾ?
बहुत अच्छा है कि एक है ना, हमारे जो है, हमारी अथॉरिटी है, सीनियर अथॉरिटी, उन्होंने इन बच्चों के लिए सोचा, इन बच्चों से प्यार करा। बच्चे इससे काफ़ी मोटिवेट हुए हैं। वो और दुगनी उनको याद रहता है कि वो मैडम आए और मैडम ने हमारे साथ राखी बंधवाई, हमें ये गिफ्ट दिया, तो बच्चे और दुगने जोश से काम करते हैं फिर।
ਮੋਹਿਤ।
कैसे लगा?
ਵਧੀਆ।
रखड़ी के लेके आए हो?
ਰੱਖੜੀਆਂ ਕੇ ਲੈ।
क्या क्या बना के लेके आए?
ਇਹ ਸਾਰੇ।
अच्छा लग रहा है यहाँ पर आके?
ਵਧੀਆ ਲੱਗ ਰਿਹਾ।